ਪਾਜੀ ਨਾਲ ਹੋਏ ਕੋਈ ਗੱਲ ਪਾਜੀ ਕੀ ਨਾਮ ਤੁਹਾਡਾ ਰੁਸਤਮ ਜੀ ਇਹ ਕੋਣ ਹੈ ਜਿਹਨੇ ਦਿੱਥ ਇਹ ਜੇ ਮੇਰਾ ਛੋਟਾ ਬਰਾਦਰ ਆ ਮੇਰਦੋ ਕੋਈ ਕੰਮ ਹੀ ਆ ਜਾ ਰਿਹਾ ਘਰ ਦੀ ਨਾ ਕਰ ਹੜਦੇ ਨੇ ਕਿ ਇਹ ਮੁੰਡਾ ਬਾਹਰ ਭੇਜਿਆ ਦੁਬਈ ਗਿਆ ਵਾ 6 ਮਹੀਨੇ ਬਣੀ ਵਿਚਾਰਾ ਲਾ ਕੇ ਆਦੀ ਘਰ ਦੀ ਨਾ ਮਗਰੋਂ ਮਤਲਬ ਪੈਸਾ ਬਜੂ ਚੱਕ ਚੱਕ ਕੇ ਤੇ ਲੋਕਾਂ ਨੂੰ ਆਪਣੇ ਜ਼ਿੰਦ ਤੇ ਕਰਕੇ ਸਾਰਾ ਲੋਕਾਂ ਨੂੰ ਪੈਸੇ ਦਿਵਾਏ ਅੱਜ ਮਾਰਾ ਰਾਤੀ ਵੀ ਉਹ ਨਾਲ ਲੜਿਆ ਲੜਿਆ ਉਹ ਕਹਿੰਦੀ ਜਾ ਜਾ ਕੇ ਮਰ ਜਾ ਤੇ ਉਹ ਸੱਤ ਵੀ ਕਹਿੰਦੀ ਮਰ ਜਾ ਤੇ ਇਹ ਵਿਚਾਰਾ ਕਵਾਲੀਆਂ ਉੱਥੇ ਗਾਣ ਵਜਾਉਂਦਾ ਮੁੰਡਾ ਕੰਮ ਕਰਦਾ ਤੇ ਇਹ ਵਿਚਾਰਾ ਜਾ ਕੇ ਤੇ ਜੀ ਫੋਨ ਤੇ ਗੱਲ ਕਰਦਾ ਪਿਆ ਉਹਨੇ ਕਹਤਾ ਕਿ ਜਾ ਮਰ ਜਾ ਤੇ ਫੋਨ ਉੱਥੇ ਗੱਡੀ ਥੱਲੇ ਵਿਚਾਰਾ ਆ ਗਿਆ ਆ ਫਿਰ ਕਿੰਨੀ ਕਵਾਲੀ ਦੀ ਪ੍ਰੋਗਰਾਮ ਕਰਦਾ ਹਾਂ ਜੀ ਆਂਦੀ ਆਂਦੀ ਉਥੇ ਮਹਿਫਲ ਕੀਤੀ ਜਾਂਨੇ ਗਾਂਦਾ ਮੁੰਡਾ ਬੜਾ ਸੋਹਣਾ ਗਾਂਦਾ ਤੇ ਮਾਰਾ ਉੱਥੇ ਹੀ ਹੈ ਜਿਹੜੇ ਰੇ ਪਾਰਟੀ ਦੇ ਬੰਦੇ ਘਰ ਘਰੇ ਚਲ ਗਏ ਇਹ ਮੁੰਡਾ ਉਹਨਾਂ ਨੂੰ ਘਰੇ ਛੱਡ ਕੇ ਤੇ ਆਪ ਅੰਦਰ ਨੂੰ ਆ ਗਿਆ ਉਹਨੂੰ ਫੋਨ ਕੀਤਾ ਘਰ ਦੀ ਉਹਨੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਹਣ ਦਾ ਮਾਰ ਸਵੇਰੇ ਪਤਾ ਲੱਗਾ ਜੇ ਕਿੱਥੇ ਕਰਕੇ ਇਹ ਇਹ ਪੋਂਦਰ ਵਾਲੇ ਫੜਕਦੇ ਆ ਜਿੱਥੇ ਆ ਆਪਣਾ ਫੜਕਾ ਉੱਥੇ ਹੋਗਾ ਜੀ ਆਦਾ ਸਰ ਕਿੰਨੀ ਕੁ ਉਮਰ ਹੈ ਤੇ ਪਰਿਵਾਰ ਚ ਕੌਣ ਕੌਣ ਹੈ 35 ਸਾਲ ਦਾ 33 ਸਾਲ ਪਰਿਵਾਰ ਚ ਕਿੰਨੇ ਬੱਚੇ ਬੱਚੇ ਤਿੰਨ ਤਿੰਨ ਬੱਚੇ ਜੇ ਦੋ ਦੋ ਕੁੜੀਆਂ ਜੇ ਇੱਕ ਮੁੰਡਾ ਜੇ ਇੱਕ 15 ਸਾਲ ਦੀ ਦੇ ਤੇ ਇੱਕ ਕਰੋੜ ਕਿਨੇ ਇੱਕ 13 ਸਾਲ ਦਾ 7 ਸਾਲ ਦਾ ਮੁੰਡਾ ਜੇ ਬੰਟੀ ਜੇ ਬੰਟੀ ਕੀ ਨਾਮ ਤੁਹਾਡਾ ਮੇਰਾ ਨੀਰੂ ਠੀਕ ਹੈ ਨਾ ਇਹ ਤੁਹਾਡੇ ਇਹ ਦੇ ਇਹ ਮੇਰਾ ਦਿ ਹੋ ਰਹੀਗਾ ਪਰ ਮੈਂ ਤਾਂ ਭਰਾ ਹੀ ਰੱਖੇਦਾ ਇਹਨੂੰ ਇਹ ਆਪਣੀ ਘਰ ਦੀ ਤੋਂ ਬੜਾ ਦੁਖੀ ਹੀ ਆ ਤਿੰਨ ਬੱਚੇ ਨੇ ਇਹਦਾ ਘਰ-ਬਾਰ ਲੁੱਟ ਕੇ ਖਾ ਗਏ ਦਿਨ ਨਾਲ ਦੀ ਸਵੇਰੇ ਦੱਸਿਆ ਸਾਨੂੰ ਸਾਨੂੰ ਨਹੀਂ ਪਤਾ ਮੌਤ ਕਦੋਂ ਆਈ ਇਹ ਸਾਨੂੰ ਸਵੇਰੇ ਫੋਨ ਆਇਆ ਜੇ ਕਿਸ ਪ੍ਰੋਮੋਟ ਕੀ ਹੋਈ ਇਹਨਨ ਗੱਡੀ ਥੱਲੇ ਆ ਕੇ ਉਹ ਆਪਣੇ ਆਪ ਨੂੰ ਮਾਰ ਲੇ ਦਾ ਹਾਂ ਜੀ ਮੇਲਾ ਕੀ ਤਾਂ ਪ੍ਰੋਗਰਾਮ ਲਾਇਆ ਤੇ ਰਾਤੀ ਉਸ ਤੋਂ ਬਾਅਦ ਘਰ ਨਹੀਂ ਆਇਆ ਕੀ ਹੋ ਗਿਆ ਕੀ ਪਤਾ ਰਹਿਣੇ ਬੜੀ ਆਪਾ ਹਾਂ ਜੀ ਅੱਗੇ ਸਰ ਸਰ ਇਹਦਾ ਐਕਸੀ ਆਪ ਡਾਕਟਰ ਐਕਸਟਰਾ ਮੈਂ ਇਹ ਟ੍ਰੇਨ ਅਨਨੌਨ ਦੇ ਨਾਲ ਸਿਰੇਕ ਗਰੀਬ 5:35 ਵਜੇ ਬਟਾਲੇ ਤੋਂ ਸ਼ੀਨੇ ਵਾਲੀ ਸਾਈਡ ਪਠਾਨਕੋਟ ਨੂੰ ਟ੍ਰੇਨ ਜਾ ਰਹੀ ਸੀਗੀ ਤੇ ਉਹ ਟ੍ਰੇਨ ਦੇ ਜਿਹੜਾ ਇਹ ਪੈਦਲ ਕਿਤੇ ਜਾ ਰਿਹਾ ਸੀਗਾ ਤੇ ਟ੍ਰੇਨ ਨਹੀਂ ਦੇਖੀ ਜਨੇ ਤੇ ਉਹਦੇ ਟ੍ਰੇਨ ਦੇ ਥੱਲੇ ਨਾਲ ਵੱਜਣ ਕਰਕੇ ਜਿਹੜਾ ਉਹ ਇਹਦਾ ਨਾਮ ਹੈਗਾ ਬੰਟੀ ਪੁੱਤਰ ਕਰਤਾਰ ਚੰਦ ਵਾਸੀ ਹੈਗਾ ਵਾਸੀ ਗਾਂਧੀ ਕੈਂਪ ਬਟਾਲਾ ਕਿੰਨੀ ਇਹਦੀ ਉਮਰ ਹੋਣੀ ਹੈ ਕੋਈ 35 ਕੇ ਸਾਲ 40 ਦੇ ਦੇ ਕਰੀਬ ਆ ਪਰਿਵਾਰ ਪਹੁੰਚੇ ਉਹਨਾਂ ਦੱਸਦੇ ਇਹ ਨਹੀਂ ਹਾਂ ਉਹਨਾਂ ਨੇ ਆ ਕਿਹਾ ਵੀ ਇਹਨਾਂ ਦਾ ਘਰੇ ਵੀ ਕੋਈ ਘਰੇਲੂ ਹੀ ਝਗੜਾ ਰਹਿੰਦਾ ਹੈਗਾ ਤੇ ਭਰਾ ਕੋਈ ਇਹ ਕਰਕੇ ਪਤਾ ਨਹੀਂ ਕੋਈ ਪ੍ਰੋਧ ਵੈਰੀਫਾਈ ਬਾਅਦ ਦੇ ਵਿੱਚ ਕੀਤਾ ਜਾਊਗਾ ਜੋ ਵੀ ਹੈਗਾ ਫੇਲਾਲ ਇਹਨਾਂ ਨੇ ਬਿਆਨ ਲਗਾਇਆ ਵੀ ਇਹਦਾ ਕੋਈ ਕੇਸ ਦੇ ਨਾਲ ਵਿਆਹ ਵਿਰੋਧ ਨਹੀਂ ਆ ਸਰ ਕੀ ਕਰ ਰਹੇ ਇਹਦੀ ਕਾਰਵਾਈ 194 ਬੀ ਐਨ ਐਸ ਅੱਧ ਦੇ ਨਾਲ ਕੀਤੀ ਜਾ ਰਹੀ ਹੈ ਫੇਲਾਲ